ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਜਾਣ ਤੋਂ ਦੋ ਘੰਟੇ ਪਹਿਲਾਂ ਦਿੱਲੀ ਏਅਰਪੋਰਟ ਤੇ ਪੰਜਾਬੀ ਪਰਿਵਾਰ ਨਾਲ ਪੁਲਿਸ ਨੇ ਜੋ ਕੀਤਾ, ਸੁਣ ਕੇ ਰੂਹ ਕੰਬ ਜਾਏਗੀ। ਅੱਜ ਦੀ ਇਹ ਕਹਾਣੀ ਕੋਈ ਕਲਪਨਾ ਨਹੀਂ, ਬਲਕਿ ਪੰਜਾਬ ਦੇ ਹਰ ਤੀਜੇ ਘਰ ਦੀ ਉਹ ਦਰਦਨਾਕ ਸੱਚਾਈ ਹੈ, ਜਿਸ ਨੂੰ ਸੁਣ ਕੇ ਪੱਥਰ ਦਿਲ ਇਨਸਾਨ ਦੀਆਂ ਅੱਖਾਂ ਵੀ ਨਮ ਹੋ ਜਾਣਗੀਆਂ। ਇਹ ਦਾਸਤਾਨ ਉਸ ਪੰਜਾਬੀ ਪਰਿਵਾਰ ਦੀ ਹੈ, ਜਿਸ ਨੇ ਆਪਣੀ ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ, ਜ਼ਮੀਨਾਂ ਜਾਇਦਾਦਾਂ ਅਤੇ ਘਰ ਦਾ ਸੁੱਖ ਚੈਨ ਸਿਰਫ ਇਸ ਲਈ ਦਾਅ ਤੇ ਲਗਾ ਦਿੱਤਾ ਸੀ ਤਾਂ ਜੋ ਉਹਨਾਂ ਦਾ ਪੁੱਤ ਅਤੇ ਨੂੰਹ ਕੈਨੇਡਾ ਜਾ ਕੇ ਆਪਣਾ ਭਵਿੱਖ ਸਵਾਰ ਸਕਣ। ਪੰਜਾਬ ਦੇ ਪਿੰਡਾਂ ਵਿੱਚ ਵਿਦੇਸ਼ ਜਾਣ ਦਾ ਰੁਝਾਨ ਕੋਈ ਨਵਾਂ ਨਹੀਂ ਹੈ, ਪਰ ਇਸ ਸੁਪਨੇ ਦੀ ਕੀਮਤ ਕਈ ਵਾਰ ਇੰਨੀ ਭਾਰੀ ਪੈਂਦੀ ਹੈ ਕਿ ਇਨਸਾਨ ਜਿਉਂਦੇ ਜੀ ਮਰ ਜਾਂਦਾ ਹੈ। ਇਹ ਘਟਨਾ ਜਲੰਧਰ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਬਲਦੇਵ ਸਿੰਘ ਦੇ ਪਰਿਵਾਰ ਨਾਲ ਵਾਪਰੀ, ਜਦੋਂ ਉਹ ਆਪਣੇ ਪੁੱਤਰ ਅਤੇ ਨਵੀਂ ਵਿਆਹੀ ਨੂੰਹ ਨੂੰ ਕੈਨੇਡਾ ਤੋਰਨ ਲਈ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ ਸਨ। ਮਾਹੌਲ ਖੁਸ਼ੀਆਂ ਭਰਿਆ ਸੀ। ਮਾਂ ਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸਨ, ਕਿਉਂਕਿ ਉਸ ਦਾ ਪੁੱਤ ਵਲਾਇਤ ਜਾ ਰਿਹਾ ਸੀ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਅਗਲੇ ਕੁਝ ਘੰਟਿਆਂ ਵਿੱਚ ਦਿੱਲੀ ਪੁਲਿਸ ਅਤੇ ਏਅਰਪੋਰਟ ਪ੍ਰਸ਼ਾਸਨ ਦਾ ਜੋ ਰਵੱਈਆ ਉਹਨਾਂ ਦੇ ਸਾਹਮਣੇ ਆਵੇਗਾ, ਉਹ ਉਹਨਾਂ ਦੀ ਰੂਹ ਨੂੰ ਝੰਜੋੜ ਕੇ ਰੱਖ ਦੇਵੇਗਾ। ਅਸੀਂ ਅਕਸਰ ਸੁਣਦੇ ਹਾਂ ਕਿ ਕਾਨੂੰਨ ਰੱਖਿਅਕ ਹੁੰਦਾ ਹੈ, ਪਰ ਜਦੋਂ ਰੱਖਿਅਕ ਹੀ ਭਖਿਅਕ ਬਣ ਜਾਣ ਤਾਂ ਆਮ ਇਨਸਾਨ ਕਿੱਥੇ ਜਾਵੇ? ਆਓ ਵਿਸਥਾਰ ਨਾਲ ਜਾਣਦੇ ਹਾਂ ਕਿ ਉਸ ਕਾਲੀ ਰਾਤ ਨੂੰ ਅਸਲ ਵਿੱਚ ਕੀ ਹੋਇਆ ਸੀ। ਬਲਦੇਵ ਸਿੰਘ ਦਾ ਪਰਿਵਾਰ ਇੱਕ ਸਧਾਰਨ ਕਿਸਾਨੀ ਪਰਿਵਾਰ ਸੀ। ਪੁੱਤ ਅਮਨਦੀਪ ਨੇ ਬਾਰ੍ਹਵੀਂ ਕਰਨ ਤੋਂ ਬਾਅਦ ਆਈਲੈਟਸ ਕੀਤੀ ਅਤੇ ਚੰਗੇ ਬੈਂਡ ਪ੍ਰਾਪਤ ਕੀਤੇ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ ਅਤੇ ਇਸੇ ਦੌਰਾਨ ਅਮਨਦੀਪ ਦਾ ਵਿਆਹ ਰਮਨਦੀਪ ਕੌਰ ਨਾਲ ਕਰ ਦਿੱਤਾ ਗਿਆ, ਜੋ ਖੁਦ ਵੀ ਪੜ੍ਹੀ ਲਿਖੀ ਸੀ। ਦੋਵਾਂ ਦਾ ਇਕੱਠਿਆਂ ਦਾ ਕੈਨੇਡਾ ਦਾ ਵੀਜ਼ਾ ਲਗਵਾਉਣ ਲਈ ਬਲਦੇਵ ਸਿੰਘ ਨੇ ਆਪਣੀ ਪੰਜ ਏਕੜ ਜ਼ਮੀਨ ਵਿੱਚੋਂ ਦੋ ਏਕੜ ਜ਼ਮੀਨ ਵੇਚ ਦਿੱਤੀ ਅਤੇ ਬਾਕੀ ਪੈਸੇ ਆੜ੍ਹਤੀਏ ਤੋਂ ਵਿਆਜ ਤੇ ਚੁੱਕੇ ਸਨ। ਕੁੱਲ ਮਿਲਾ ਕੇ ਪੱਚੀ ਤੋਂ ਤੀਹ ਲੱਖ ਰੁਪਏ ਦਾ ਖਰਚਾ ਆਇਆ ਸੀ। ਏਜੰਟ ਨੇ ਭਰੋਸਾ ਦਿੱਤਾ ਸੀ ਕਿ ਸਾਰੇ ਕਾਗਜ਼ਾਤ ਬਿਲਕੁਲ ਅਸਲੀ ਹਨ ਅਤੇ ਉਹਨਾਂ ਨੂੰ ਏਅਰਪੋਰਟ ਤੇ ਕੋਈ ਦਿੱਕਤ ਨਹੀਂ ਆਵੇਗੀ। ਜਿਸ ਦਿਨ ਫਲਾਈਟ ਸੀ, ਉਸ ਦਿਨ ਪੂਰੇ ਪਿੰਡ ਵਿੱਚ ਲੱਡੂ ਵੰਡੇ ਗਏ। ਰਿਸ਼ਤੇਦਾਰਾਂ ਅਤੇ ਦੋਸਤਾਂ ਨੇ ਹਾਰ ਪਾ ਕੇ ਮੁੰਡੇ ਕੁੜੀ ਨੂੰ ਵਿਦਾ ਕੀਤਾ। ਬਲਦੇਵ ਸਿੰਘ ਅਤੇ ਉਸ ਦੀ ਪਤਨੀ ਮਨਜੀਤ ਕੌਰ ਵੀ ਬਹੁਤ ਚਾਅ ਨਾਲ ਆਪਣੇ ਬੱਚਿਆਂ ਨੂੰ ਛੱਡਣ ਲਈ ਟੈਕਸੀ ਕਰਕੇ ਦਿੱਲੀ ਗਏ। ਰਸਤੇ ਭਰ ਉਹ ਗੱਲਾਂ ਕਰਦੇ ਰਹੇ ਕਿ ਕਿਵੇਂ ਬੱਚੇ ਉੱਥੇ ਜਾ ਕੇ ਪਹਿਲੀ ਤਨਖਾਹ ਨਾਲ ਪਿਤਾ ਦਾ ਕਰਜ਼ਾ ਲਾਹੁਣਗੇ ਅਤੇ ਮਾਂ ਲਈ ਸੋਨੇ ਦੀਆਂ ਵਾਲੀਆਂ ਭੇਜਣਗੇ। ਦਿੱਲੀ ਏਅਰਪੋਰਟ ਦੀ ਜਗਮਗਾਹਟ ਦੇਖ ਕੇ ਪੇਂਡੂ ਮਾਪਿਆਂ ਦੀਆਂ ਅੱਖਾਂ ਚੁੰਧਿਆ ਗਈਆਂ ਸਨ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਦੀ ਤਪੱਸਿਆ ਸਫਲ ਹੋ ਗਈ ਹੈ। ਪਰਿਵਾਰ ਨੇ ਏਅਰਪੋਰਟ ਦੇ ਬਾਹਰ ਆਖਰੀ ਫੋਟੋਆਂ ਖਿੱਚੀਆਂ ਭਾਵੁਕ ਹੋ ਕੇ ਇੱਕ ਦੂਜੇ ਨੂੰ ਗਲ ਲਗਾਇਆ ਅਤੇ ਬੱਚਿਆਂ ਨੂੰ ਅੰਦਰ ਭੇਜ ਦਿੱਤਾ। ਮਾਪਿਓ ਬਾਹਰ ਹੀ ਖੜ੍ਹੇ ਸਨ, ਇਹ ਸੋਚ ਕੇ ਕਿ ਜਹਾਜ਼ ਚੜ੍ਹਨ ਦੀ ਖ਼ਬਰ ਸੁਣ ਕੇ ਹੀ ਵਾਪਸ ਮੁੜਾਂਗੇ। ਅਸਲੀ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਮਨਦੀਪ ਅਤੇ ਰਮਨਦੀਪ ਚੈੱਕ-ਇਨ ਕਾਊਂਟਰ ਤੇ ਪਹੁੰਚਦੇ ਹਨ। ਸ਼ੁਰੂਆਤ ਵਿੱਚ ਸਭ ਕੁਝ ਠੀਕ ਲੱਗ ਰਿਹਾ ਸੀ, ਪਰ ਜਦੋਂ ਏਅਰਲਾਈਨ ਦੇ ਅਧਿਕਾਰੀ ਨੇ ਉਹਨਾਂ ਦੇ ਵੀਜ਼ਾ ਅਤੇ ਟਿਕਟਾਂ ਦੀ ਜਾਂਚ ਕੀਤੀ, ਤਾਂ ਉਸ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ। ਉਸਨੇ ਆਪਣੇ ਸੀਨੀਅਰ ਨੂੰ ਬੁਲਾਇਆ। ਕੁਝ ਹੀ ਮਿੰਟਾਂ ਵਿੱਚ ਉੱਥੇ ਸੁਰੱਖਿਆ ਕਰਮੀ ਅਤੇ ਪੁਲਿਸ ਮੁਲਾਜ਼ਮ ਆ ਗਏ। ਅਮਨਦੀਪ ਨੂੰ ਪੁੱਛਿਆ ਗਿਆ ਕਿ ਇਹ ਵੀਜ਼ਾ ਕਿਸ ਏਜੰਟ ਤੋਂ ਲਗਵਾਇਆ ਹੈ। ਅਮਨਦੀਪ ਨੇ ਡਰਦੇ ਹੋਏ ਸਾਰੀ ਜਾਣਕਾਰੀ ਦਿੱਤੀ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦਾ ਵੀਜ਼ਾ ਅਤੇ ਪੀ ਆਰ ਪੀ ਆਰ ਦੇ ਕਾਗਜ਼ਾਤ ਜਾਅਲੀ ਹਨ। ਇਹ ਸੁਣਦੇ ਹੀ ਅਮਨਦੀਪ ਅਤੇ ਰਮਨਦੀਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਰੋਣ ਲੱਗ ਪਏ ਅਤੇ ਕਹਿਣ ਲੱਗੇ ਕਿ ਉਹਨਾਂ ਦੇ ਪਿਤਾ ਨੇ ਜ਼ਮੀਨ ਵੇਚ ਕੇ ਪੈਸੇ ਭਰੇ ਹਨ, ਇਹ ਜਾਅਲੀ ਨਹੀਂ ਹੋ ਸਕਦੇ। ਪਰ ਪੁਲਿਸ ਦਾ ਰਵੱਈਆ ਬਹੁਤ ਸਖਤ ਸੀ। ਉਹਨਾਂ ਨੇ ਦੋਵਾਂ ਨੂੰ ਹਿਰਾਸਤ ਵਿੱਚ ਲੈ ਲਿਆ ਅਤੇ ਉਹਨਾਂ ਦੇ ਫੋਨ ਖੋਹ ਲਏ। ਦੂਜੇ ਪਾਸੇ ਬਾਹਰ ਖੜ੍ਹੇ ਮਾਪੇ ਬੇਸਬਰੀ ਨਾਲ ਬੱਚਿਆਂ ਦੇ ਫੋਨ ਦੀ ਉਡੀਕ ਕਰ ਰਹੇ ਸਨ। ਜਦੋਂ ਕਾਫੀ ਸਮਾਂ ਬੀਤ ਗਿਆ ਅਤੇ ਫੋਨ ਨਾ ਆਇਆ, ਤਾਂ ਬਲਦੇਵ ਸਿੰਘ ਨੇ ਪੁੱਤ ਨੂੰ ਫੋਨ ਮਿਲਾਇਆ, ਪਰ ਫੋਨ ਬੰਦ ਆ ਰਿਹਾ ਸੀ। ਘਬਰਾ ਕੇ ਉਹ ਟਰਮੀਨਲ ਦੇ ਗੇਟ ਤੇ ਗਏ ਅਤੇ ਸੁਰੱਖਿਆ ਕਰਮੀਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ। ਥੋੜ੍ਹੀ ਦੇਰ ਬਾਅਦ ਇੱਕ ਪੁਲਿਸ ਵਾਲਾ ਬਾਹਰ ਆਇਆ ਅਤੇ ਬਲਦੇਵ ਸਿੰਘ ਤੇ ਮਨਜੀਤ ਕੌਰ ਨੂੰ ਅੰਦਰ ਆਉਣ ਦਾ ਇਸ਼ਾਰਾ ਕੀਤਾ। ਮਾਪਿਆਂ ਨੂੰ ਲੱਗਾ ਸ਼ਾਇਦ ਕੋਈ ਕਾਗਜ਼ੀ ਕਾਰਵਾਈ ਰਹਿ ਗਈ ਹੋਵੇਗੀ, ਪਰ ਅੰਦਰ ਜਾ ਕੇ ਜੋ ਮੰਜ਼ਰ ਉਹਨਾਂ ਨੇ ਦੇਖਿਆ, ਉਹ ਬਰਦਾਸ਼ਤ ਤੋਂ ਬਾਹਰ ਸੀ। ਅੰਦਰ ਇੱਕ ਕਮਰੇ ਵਿੱਚ ਉਹਨਾਂ ਦਾ ਪੁੱਤ ਅਤੇ ਨੂੰਹ ਨੀਵੀਂ ਪਾ ਕੇ ਬੈਠੇ ਸਨ ਅਤੇ ਉਹਨਾਂ ਦੇ ਕੋਲ ਖੜ੍ਹੇ ਪੁਲਿਸ ਵਾਲੇ ਉਹਨਾਂ ਨੂੰ ਬੁਰਾ ਭਲਾ ਕਹਿ ਰਹੇ ਸਨ। ਜਦੋਂ ਮਾਂ ਆਪਣੇ ਪੁੱਤ ਵੱਲ ਵਧੀ ਤਾਂ ਇੱਕ ਮਹਿਲਾ ਪੁਲਿਸ ਕਰਮੀ ਨੇ ਉਸ ਨੂੰ ਬਾਂਹ ਤੋਂ ਫੜ ਕੇ ਪਿੱਛੇ ਧੱਕ ਦਿੱਤਾ ਅਤੇ ਉੱਚੀ ਆਵਾਜ਼ ਵਿੱਚ ਬੋਲੀ, "ਦੂਰ ਰਹੋ, ਇਹ ਮੁਜਰਿਮ ਹਨ, ਇਹਨਾਂ ਨੇ ਜਾਅਲੀ ਕਾਗਜ਼ਾਂ ਤੇ ਦੇਸ਼ ਛੱਡਣ ਦੀ ਕੋਸ਼ਿਸ਼ ਕੀਤੀ ਹੈ।" ਬਲਦੇਵ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਾਹਬ ਜੀ, ਅਸੀਂ ਤਾਂ ਕਿਸਾਨ ਹਾਂ, ਸਾਨੂੰ ਏਜੰਟ ਨੇ ਜੋ ਦਿੱਤਾ ਅਸੀਂ ਲੈ ਆਏ, ਸਾਡਾ ਕੋਈ ਕਸੂਰ ਨਹੀਂ। ਪਰ ਪੁਲਿਸ ਵਾਲਿਆਂ ਨੇ ਬਲਦੇਵ ਸਿੰਘ ਦੀ ਪੱਗ ਦਾ ਵੀ ਲਿਹਾਜ਼ ਨਹੀਂ ਕੀਤਾ। ਇਲਜ਼ਾਮ ਇਹ ਲਗਾਇਆ ਗਿਆ ਕਿ ਪੂਰਾ ਪਰਿਵਾਰ ਇਸ ਸਾਜ਼ਿਸ਼ ਵਿੱਚ ਸ਼ਾਮਲ ਹੈ। ਪੁਲਿਸ ਦਾ ਕਹਿਣਾ ਸੀ ਕਿ ਇਹ ਇੱਕ ਵੱਡਾ ਰੈਕੇਟ ਹੈ ਅਤੇ ਮਾਪਿਆਂ ਨੂੰ ਵੀ ਪਤਾ ਸੀ ਕਿ ਕਾਗਜ਼ ਜਾਅਲੀ ਹਨ। ਉਸ ਬੰਦ ਕਮਰੇ ਵਿੱਚ ਦੋ ਘੰਟੇ ਤੱਕ ਜੋ ਹੋਇਆ, ਉਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਸੀ। ਬਜ਼ੁਰਗ ਮਾਂ ਰੋ-ਰੋ ਕੇ ਦੁਹਾਈਆਂ ਦਿੰਦੀ ਰਹੀ, ਪਿਤਾ ਆਪਣੀ ਇੱਜ਼ਤ ਦੀ ਭੀਖ ਮੰਗਦਾ ਰਿਹਾ, ਪਰ ਵਰਦੀ ਦੇ ਨਸ਼ੇ ਵਿੱਚ ਚੂਰ ਅਧਿਕਾਰੀਆਂ ਨੇ ਉਹਨਾਂ ਦੀ ਇੱਕ ਨਾ ਸੁਣੀ। ਉਹਨਾਂ ਨੂੰ ਡਰਾਇਆ ਗਿਆ ਕਿ ਹੁਣ ਪੂਰਾ ਪਰਿਵਾਰ ਤਿਹਾੜ ਜੇਲ੍ਹ ਜਾਵੇਗਾ।
ਪੁਲਿਸ ਵਾਲਿਆਂ ਨੇ ਸਿੱਧੇ ਤੌਰ ਤੇ ਤਾਂ ਨਹੀਂ, ਪਰ ਇਸ਼ਾਰਿਆਂ ਵਿੱਚ ਇਹ ਗੱਲ ਸਾਫ਼ ਕਰ ਦਿੱਤੀ ਕਿ ਜੇਕਰ ਉਹ ਕੇਸ ਰਫਾ-ਦਫਾ ਕਰਨਾ ਚਾਹੁੰਦੇ ਹਨ ਤਾਂ ਇਸ ਦੀ ਮੋਟੀ ਕੀਮਤ ਚੁਕਾਉਣੀ ਪਵੇਗੀ। ਇਹ ਸੁਣ ਕੇ ਬਲਦੇਵ ਸਿੰਘ ਸੁੰਨ ਹੋ ਗਿਆ, ਕਿਉਂਕਿ ਉਹ ਪਹਿਲਾਂ ਹੀ ਕੰਗਾਲ ਹੋ ਚੁੱਕਾ ਸੀ। ਸਭ ਤੋਂ ਦਿਲ ਦਹਿਲਾਉਣ ਵਾਲੀ ਗੱਲ ਇਹ ਸੀ ਕਿ ਜਦੋਂ ਪੁਲਿਸ ਵਾਲੇ ਬਲਦੇਵ ਸਿੰਘ ਨੂੰ ਧਮਕਾ ਰਹੇ ਸਨ, ਤਾਂ ਉਸ ਦੀ ਨੂੰਹ, ਜੋ ਕਿ ਅਜੇ ਨਵੀਂ ਵਿਆਹੀ ਸੀ ਅਤੇ ਜਿਸ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਸੀ, ਡਰ ਦੇ ਮਾਰੇ ਕੰਬ ਰਹੀ ਸੀ। ਪੁਲਿਸ ਵਾਲਿਆਂ ਦੀ ਭਾਸ਼ਾ ਬਹੁਤ ਹੀ ਅਪਮਾਨਜਨਕ ਸੀ। ਉਹਨਾਂ ਨੇ ਮੁੰਡੇ ਨੂੰ ਥੱਪੜ ਮਾਰੇ ਅਤੇ ਕਿਹਾ, "ਵੱਡੇ ਆਏ ਕੈਨੇਡਾ ਜਾਣ ਵਾਲੇ।" ਮਾਪਿਆਂ ਲਈ ਆਪਣੇ ਜਵਾਨ ਪੁੱਤ ਨੂੰ ਕੁੱਟ ਖਾਂਦੇ ਦੇਖਣਾ ਮੌਤ ਤੋਂ ਘੱਟ ਨਹੀਂ ਸੀ। ਇਹ ਸਿਰਫ ਕਾਨੂੰਨੀ ਕਾਰਵਾਈ ਨਹੀਂ ਸੀ, ਇਹ ਮਾਨਸਿਕ ਤਸ਼ੱਦਦ ਸੀ। ਕਾਨੂੰਨ ਅਨੁਸਾਰ ਜੇਕਰ ਕੋਈ ਯਾਤਰੀ ਜਾਅਲੀ ਵੀਜ਼ੇ ਨਾਲ ਫੜਿਆ ਜਾਂਦਾ ਹੈ, ਤਾਂ ਉਸ ਨੂੰ ਡਿਪੋਰਟ ਕੀਤਾ ਜਾਂਦਾ ਹੈ ਜਾਂ ਕਾਨੂੰਨੀ ਹਿਰਾਸਤ ਵਿੱਚ ਲਿਆ ਜਾਂਦਾ ਹੈ, ਪਰ ਪਰਿਵਾਰਕ ਮੈਂਬਰਾਂ ਨਾਲ ਬਦਸਲੂਕੀ ਕਰਨ ਦਾ ਹੱਕ ਕਿਸੇ ਨੂੰ ਨਹੀਂ ਹੈ। ਪਰ ਉੱਥੇ ਮੌਜੂਦ ਕੁਝ ਭ੍ਰਿਸ਼ਟ ਮੁਲਾਜ਼ਮਾਂ ਨੇ ਇਸ ਮਜਬੂਰੀ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ। ਉਹ ਜਾਣਦੇ ਸਨ ਕਿ ਪੰਜਾਬੀ ਲੋਕ ਆਪਣੀ ਇੱਜ਼ਤ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਹਨ। ਦੋ ਘੰਟੇ ਬੀਤ ਗਏ, ਫਲਾਈਟ ਉੱਡ ਗਈ। ਉਹ ਜਹਾਜ਼ ਜਿਸ ਵਿੱਚ ਬੈਠ ਕੇ ਉਹਨਾਂ ਨੇ ਸੁਪਨਿਆਂ ਦੀ ਦੁਨੀਆ ਵਿੱਚ ਜਾਣਾ ਸੀ, ਉਹ ਬਿਨਾਂ ਉਹਨਾਂ ਤੋਂ ਹੀ ਰਵਾਨਾ ਹੋ ਗਿਆ। ਅਮਨਦੀਪ ਦੀਆਂ ਅੱਖਾਂ ਵਿੱਚੋਂ ਹੰਝੂ ਸੁੱਕ ਚੁੱਕੇ ਸਨ। ਉਹ ਸੋਚ ਰਿਹਾ ਸੀ ਕਿ ਮੈਂ ਆਪਣੇ ਮਾਪਿਆਂ ਨੂੰ ਕਿਹੜੇ ਦਿਨ ਦਿਖਾ ਦਿੱਤੇ। ਜਿਸ ਪਿਓ ਨੇ ਸਿਰ ਉੱਚਾ ਕਰਕੇ ਤੋਰਿਆ ਸੀ, ਅੱਜ ਉਹੀ ਪਿਓ ਪੁਲਿਸ ਵਾਲਿਆਂ ਦੇ ਪੈਰਾਂ ਵਿੱਚ ਡਿੱਗ ਰਿਹਾ ਸੀ। ਅੰਤ ਵਿੱਚ ਜਦੋਂ ਉਹਨਾਂ ਕੋਲ ਦੇਣ ਲਈ ਕੁਝ ਨਾ ਬਚਿਆ ਅਤੇ ਪੁਲਿਸ ਨੂੰ ਲੱਗਾ ਕਿ ਇਹਨਾਂ ਤੋਂ ਹੋਰ ਪੈਸੇ ਨਹੀਂ ਵਸੂਲੇ ਜਾ ਸਕਦੇ, ਤਾਂ ਉਹਨਾਂ ਨੇ ਕਾਨੂੰਨੀ ਕਾਰਵਾਈ ਦਾ ਡਰਾਵਾ ਦੇ ਕੇ ਉਹਨਾਂ ਨੂੰ ਛੱਡਣ ਦਾ ਫੈਸਲਾ ਕੀਤਾ, ਪਰ ਸ਼ਰਤ ਇਹ ਰੱਖੀ ਕਿ ਉਹ ਚੁੱਪਚਾਪ ਵਾਪਸ ਚਲੇ ਜਾਣ। ਹਾਲਾਂਕਿ ਕੁਝ ਮਾਮਲਿਆਂ ਵਿੱਚ ਪਰਚਾ ਵੀ ਦਰਜ ਹੁੰਦਾ ਹੈ, ਪਰ ਇੱਥੇ ਸ਼ਾਇਦ ਪਰਿਵਾਰ ਦੀ ਕਿਸਮਤ ਚੰਗੀ ਸੀ ਜਾਂ ਪੁਲਿਸ ਦੀ ਕੋਈ ਆਪਣੀ ਚਾਲ ਸੀ, ਉਹਨਾਂ ਨੇ ਕਾਗਜ਼ਾਤ ਜ਼ਬਤ ਕਰ ਲਏ ਅਤੇ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਕੱਢ ਦਿੱਤਾ। ਰਾਤ ਦੇ ਤਿੰਨ ਵੱਜ ਚੁੱਕੇ ਸਨ ਜਦੋਂ ਇਹ ਚਾਰ ਜੀਆਂ ਦਾ ਪਰਿਵਾਰ ਦਿੱਲੀ ਏਅਰਪੋਰਟ ਤੋਂ ਬਾਹਰ ਆਇਆ, ਤਾਂ ਉਹਨਾਂ ਕੋਲ ਨਾ ਕੋਈ ਸ਼ਬਦ ਸਨ ਅਤੇ ਨਾ ਹੀ ਜਿਉਣ ਦੀ ਕੋਈ ਉਮੀਦ। ਜੋ ਟੈਕਸੀ ਉਹਨਾਂ ਨੂੰ ਖੁਸ਼ੀ-ਖੁਸ਼ੀ ਛੱਡਣ ਆਈ ਸੀ, ਉਹੀ ਟੈਕਸੀ ਹੁਣ ਇੱਕ ਮਾਤਮ ਵਾਲੀ ਗੱਡੀ ਬਣ ਚੁੱਕੀ ਸੀ। ਵਾਪਸੀ ਦਾ ਸਫ਼ਰ ਬਹੁਤ ਭਿਆਨਕ ਸੀ। ਗੱਡੀ ਵਿੱਚ ਪੂਰੀ ਚੁੱਪ ਸੀ, ਸਿਰਫ ਮਾਂ ਦੇ ਸਿਸਕਣ ਦੀ ਆਵਾਜ਼ ਆ ਰਹੀ ਸੀ। ਬਲਦੇਵ ਸਿੰਘ ਖਿੜਕੀ ਤੋਂ ਬਾਹਰ ਦੇਖ ਰਿਹਾ ਸੀ, ਪਰ ਉਸ ਨੂੰ ਬਾਹਰ ਕੁਝ ਨਹੀਂ ਦਿਖ ਰਿਹਾ ਸੀ, ਸਿਰਫ ਆਪਣਾ ਬਰਬਾਦ ਹੋਇਆ ਭਵਿੱਖ ਨਜ਼ਰ ਆ ਰਿਹਾ ਸੀ।
ਉਹ ਸੋਚ ਰਿਹਾ ਸੀ ਕਿ ਪਿੰਡ ਜਾ ਕੇ ਲੋਕਾਂ ਨੂੰ ਕੀ ਮੂੰਹ ਦਿਖਾਏਗਾ, ਸ਼ਰੀਕੇ ਵਾਲੇ ਕੀ ਕਹਿਣਗੇ, ਉਹ ਕਰਜ਼ਾ ਕਿਵੇਂ ਉਤਰੇਗਾ ਜੋ ਜ਼ਮੀਨ ਵੇਚਣ ਤੋਂ ਬਾਅਦ ਵੀ ਬਚਿਆ ਹੈ। ਨੂੰਹ ਦੇ ਸੁਪਨੇ ਜੋ ਹੁਣੇ ਸ਼ੁਰੂ ਹੋਏ ਸਨ, ਖਤਮ ਹੋ ਗਏ ਸਨ। ਪਿੰਡ ਪਹੁੰਚ ਕੇ ਜੋ ਹੋਇਆ, ਉਹ ਹੋਰ ਵੀ ਦੁਖਦਾਈ ਸੀ। ਲੋਕ ਹਮਦਰਦੀ ਜਤਾਉਣ ਦੀ ਬਜਾਏ ਸਵਾਲ ਪੁੱਛ ਰਹੇ ਸਨ। ਕੀ ਹੋਇਆ? ਏਜੰਟ ਨੇ ਠੱਗ ਲਿਆ? ਮੁੰਡੇ ਨੂੰ ਪੁਲਿਸ ਨੇ ਫੜ ਲਿਆ? ਇਹ ਸਵਾਲ ਤੀਰਾਂ ਵਾਂਗ ਚੁੱਭ ਰਹੇ ਸਨ। ਉਸ ਪਰਿਵਾਰ ਨੇ ਅਗਲੇ ਕਈ ਦਿਨਾਂ ਤੱਕ ਘਰੋਂ ਬਾਹਰ ਪੈਰ ਨਹੀਂ ਪੁੱਟਿਆ। ਬਲਦੇਵ ਸਿੰਘ, ਜੋ ਕਦੇ ਪਿੰਡ ਦੀ ਸੱਥ ਵਿੱਚ ਸਿਰ ਉੱਚਾ ਕਰਕੇ ਬੈਠਦਾ ਸੀ, ਹੁਣ ਖੇਤਾਂ ਵਿੱਚ ਜਾਣ ਤੋਂ ਵੀ ਕਤਰਾਉਂਦਾ ਸੀ। ਉਸ ਧੋਖੇਬਾਜ਼ ਏਜੰਟ ਦਾ ਦਫ਼ਤਰ ਬੰਦ ਸੀ ਅਤੇ ਉਹ ਫਰਾਰ ਹੋ ਚੁੱਕਾ ਸੀ। ਪੁਲਿਸ ਕੋਲ ਜਾਣ ਦੀ ਹਿੰਮਤ ਨਹੀਂ ਸੀ, ਕਿਉਂਕਿ ਦਿੱਲੀ ਪੁਲਿਸ ਦਾ ਡਰ ਹਾਲੇ ਵੀ ਉਹਨਾਂ ਦੇ ਦਿਲਾਂ ਵਿੱਚ ਬੈਠਾ ਹੋਇਆ ਸੀ। ਉਹਨਾਂ ਨੂੰ ਲੱਗਦਾ ਸੀ ਕਿ ਜੇਕਰ ਸ਼ਿਕਾਇਤ ਕੀਤੀ ਤਾਂ ਕਿਤੇ ਪੁਲਿਸ ਉਲਟਾ ਉਹਨਾਂ ਦੇ ਮੁੰਡੇ ਨੂੰ ਹੀ ਦੋਸ਼ੀ ਬਣਾ ਕੇ ਜੇਲ੍ਹ ਨਾ ਭੇਜ ਦੇਵੇ, ਕਿਉਂਕਿ ਜਾਅਲੀ ਵੀਜ਼ਾ ਵਰਤਣਾ ਵੀ ਇੱਕ ਜੁਰਮ ਹੈ, ਭਾਵੇਂ ਉਹ ਅਣਜਾਣੇ ਵਿੱਚ ਹੀ ਕਿਉਂ ਨਾ ਹੋਵੇ। ਇਸ ਡਰ ਨੇ ਉਹਨਾਂ ਨੂੰ ਚੁੱਪ ਰਹਿਣ ਲਈ ਮਜਬੂਰ ਕਰ ਦਿੱਤਾ। ਮਾਂ ਮਨਜੀਤ ਕੌਰ ਸਦਮੇ ਕਾਰਨ ਬਿਮਾਰ ਹੋ ਗਈ। ਉਹ ਪੁੱਤ ਜਿਸਨੇ ਕੈਨੇਡਾ ਜਾ ਕੇ ਡਾਲਰ ਕਮਾਉਣੇ ਸਨ, ਹੁਣ ਪਿੰਡ ਵਿੱਚ ਮਜ਼ਦੂਰੀ ਕਰਨ ਬਾਰੇ ਸੋਚ ਰਿਹਾ ਸੀ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ। ਇਹ ਕਹਾਣੀ ਸਾਨੂੰ ਬਹੁਤ ਕੁਝ ਸੋਚਣ ਲਈ ਮਜਬੂਰ ਕਰਦੀ ਹੈ। ਸਭ ਤੋਂ ਵੱਡਾ ਸਬਕ ਇਹ ਹੈ ਕਿ ਅੰਨ੍ਹਾ ਵਿਸ਼ਵਾਸ ਬਰਬਾਦੀ ਦਾ ਕਾਰਨ ਬਣਦਾ ਹੈ। ਪੰਜਾਬ ਦੇ ਲੋਕ ਵਿਦੇਸ਼ ਜਾਣ ਦੀ ਕਾਹਲੀ ਵਿੱਚ ਅਕਸਰ ਬਿਨਾਂ ਜਾਂਚ ਪੜਤਾਲ ਕੀਤੇ ਲੱਖਾਂ ਰੁਪਏ ਏਜੰਟਾਂ ਹੱਥ ਫੜਾ ਦਿੰਦੇ ਹਨ। ਸਾਨੂੰ ਇਹ ਸਮਝਣਾ ਪਵੇਗਾ ਕਿ ਏਅਰਪੋਰਟ ਤੇ ਸਿਰਫ ਵੀਜ਼ਾ ਹੀ ਨਹੀਂ, ਤੁਹਾਡੀ ਕਿਸਮਤ ਵੀ ਚੈੱਕ ਹੁੰਦੀ ਹੈ। ਅੱਜ-ਕੱਲ੍ਹ ਤਕਨੀਕ ਇੰਨੀ ਅੱਗੇ ਵੱਧ ਚੁੱਕੀ ਹੈ ਕਿ ਤੁਸੀਂ ਘਰ ਬੈਠੇ ਆਪਣਾ ਵੀਜ਼ਾ ਆਨਲਾਈਨ ਚੈੱਕ ਕਰ ਸਕਦੇ ਹੋ। ਕਿਸੇ ਏਜੰਟ ਦੀਆਂ ਮਿੱਠੀਆਂ ਗੱਲਾਂ ਵਿੱਚ ਆ ਕੇ ਆਪਣੀ ਮਿਹਨਤ ਦੀ ਕਮਾਈ ਬਰਬਾਦ ਨਾ ਕਰੋ। ਦੂਜੀ ਅਹਿਮ ਗੱਲ ਇਹ ਹੈ ਕਿ ਸਿਸਟਮ ਵਿੱਚ ਸੁਧਾਰ ਦੀ ਲੋੜ ਹੈ। ਜੇਕਰ ਕੋਈ ਪਰਿਵਾਰ ਠੱਗੀ ਦਾ ਸ਼ਿਕਾਰ ਹੋਇਆ ਹੈ, ਤਾਂ ਪੁਲਿਸ ਅਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਨਾ ਕਿ ਉਹਨਾਂ ਨੂੰ ਅਪਰਾਧੀ ਬਣਾ ਕੇ ਹੋਰ ਲੁੱਟਿਆ ਜਾਵੇ। ਪਰ ਬਦਕਿਸਮਤੀ ਨਾਲ ਸਾਡੇ ਸਮਾਜ ਵਿੱਚ ਕਮਜ਼ੋਰ ਨੂੰ ਹੀ ਦਬਾਇਆ ਜਾਂਦਾ ਹੈ। ਦਿੱਲੀ ਏਅਰਪੋਰਟ ਤੇ ਵਾਪਰੀ ਇਹ ਘਟਨਾ ਸਿਰਫ ਬਲਦੇਵ ਸਿੰਘ ਦੇ ਪਰਿਵਾਰ ਨਾਲ ਨਹੀਂ ਵਾਪਰੀ, ਬਲਕਿ ਹਰ ਰੋਜ਼ ਸੈਂਕੜੇ ਪੰਜਾਬੀ ਅਜਿਹੀ ਖੱਜਲ ਖੁਆਰੀ ਦਾ ਸਾਹਮਣਾ ਕਰਦੇ ਹਨ, ਪਰ ਬਦਨਾਮੀ ਦੇ ਡਰੋਂ ਕੋਈ ਮੂੰਹ ਨਹੀਂ ਖੋਲ੍ਹਦਾ।
ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਾਗਰੂਕ ਬਣੋ। ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਜਾਣ ਦਾ ਸੁਪਨਾ ਦੇਖਣਾ ਗਲਤ ਨਹੀਂ ਹੈ, ਪਰ ਉਸ ਸੁਪਨੇ ਲਈ ਗਲਤ ਰਸਤਾ ਚੁਣਨਾ ਜਾਂ ਅੱਖਾਂ ਬੰਦ ਕਰਕੇ ਤੁਰਨਾ ਬਹੁਤ ਵੱਡੀ ਗਲਤੀ ਹੈ। ਜੇਕਰ ਤੁਸੀਂ ਵਿਦੇਸ਼ ਜਾ ਰਹੇ ਹੋ, ਤਾਂ ਆਪਣੇ ਕਾਗਜ਼ਾਤਾਂ ਦੀ ਦੋਹਰੀ ਜਾਂਚ ਕਰੋ। ਸਰਕਾਰੀ ਮਾਨਤਾ ਪ੍ਰਾਪਤ ਏਜੰਟਾਂ ਰਾਹੀਂ ਹੀ ਫਾਈਲ ਲਗਵਾਓ। ਅਤੇ ਸਭ ਤੋਂ ਜ਼ਰੂਰੀ ਗੱਲ, ਜੇਕਰ ਕੋਈ ਅਜਿਹੀ ਘਟਨਾ ਵਾਪਰਦੀ ਹੈ, ਤਾਂ ਡਰੋ ਨਾ, ਬਲਕਿ ਕਾਨੂੰਨੀ ਸਲਾਹ ਲਵੋ ਅਤੇ ਆਵਾਜ਼ ਬੁਲੰਦ ਕਰੋ। ਚੁੱਪ ਰਹਿਣ ਨਾਲ ਠੱਗਾਂ ਅਤੇ ਭ੍ਰਿਸ਼ਟ ਅਧਿਕਾਰੀਆਂ ਦੇ ਹੌਸਲੇ ਵੱਧਦੇ ਹਨ। ਬਲਦੇਵ ਸਿੰਘ ਦਾ ਪਰਿਵਾਰ ਤਾਂ ਬਰਬਾਦ ਹੋ ਗਿਆ, ਪਰ ਤੁਹਾਡੀ ਜਾਗਰੂਕਤਾ ਕਿਸੇ ਹੋਰ ਪਰਿਵਾਰ ਨੂੰ ਬਰਬਾਦ ਹੋਣ ਤੋਂ ਬਚਾ ਸਕਦੀ ਹੈ। ਯਾਦ ਰੱਖੋ, ਜ਼ਮੀਨ ਵਾਪਸ ਖਰੀਦੀ ਜਾ ਸਕਦੀ ਹੈ, ਪੈਸਾ ਦੁਬਾਰਾ ਕਮਾਇਆ ਜਾ ਸਕਦਾ ਹੈ, ਪਰ ਗੁਆਈ ਹੋਈ ਇੱਜ਼ਤ ਅਤੇ ਮਾਨਸਿਕ ਸ਼ਾਂਤੀ ਵਾਪਸ ਲਿਆਉਣਾ ਬਹੁਤ ਔਖਾ ਹੁੰਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।